ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਈ ਬੂਟੇ ਕੋਲੇ ਪਹੁੰਚੇ ਆ, ਪਿੰਡ ਸੰਧੂ ਜੀ, ਵੱਡੇ ਸੰਧੂ ਕਹਿੰਦੇ ਆ। ਤੇ ਇੱਕ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾਵਾਂਗੇ, ਵੱਡੇ ਕੱਦ ਕਾਠ ਦੀ ਤੇ ਵੱਡੇ ਆਕਾਰ ਦੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਹਾਂਜੀ ਵਧੀਆ ਵਧੀਆ। ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ ਜੀ।
ਛਿਆਨਵੇਂ ਸਤਾਨਵੇਂ,
ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਪਿੰਡ ਆਪਣਾ ਵੀਰ
ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਆਪਾਂ ਨੂੰ।
ਭਦੌੜ ਰਹਿ ਜਾਂਦਾ ਸੱਤ ਕਿਲੋਮੀਟਰ, ਇਹਦਾ ਤਪਾ ਰਹਿ ਜਾਂਦਾ, ਮੇਨ ਰੋਡ ਤੇ ਪਿੰਡ ਆਪਣਾ।
ਓਕੇ ਜੀ। ਤੇ ਅੱਜ ਫਿਰ ਇੱਕ ਵੈੜ ਦਿਖਾਉਣੀ ਜਰਸੀ, ਤੇ ਹੈ ਪੂਰੇ ਸਾਈਜ਼ ਵਾਲੀ ਹਨਾ।
ਹਾਂਜੀ ਇੱਕ ਹੀ ਹੈ। ਹਾਂਜੀ, ਪੂਰੀ ਸਾਈਜ਼ ਵਾਲੀ ਆ, ਬਰੀਡ ਬਰੂਡ ਕੰਨੇ ਸਾਰੇ ਪਾਸੇ ਇੱਕੋ ਜਿਹੀ ਆ ਮੰਨ ਕੇ।
ਸੂਆ ਕਿਹੜਾ ਬਾਈ?
ਦੂਜਾ ਸੂਆ, ਕੰਨਾਂ ਵਾਲੇ ਦੰਦ ਚੱਕਦੀ ਹੈ।
ਝਾਕ ਦੀ। ਓਕੇ ਜੀ, ਯਾਨੀ ਦੰਦਾਂ ਚ
ਹਾਂ ਹਾਂ, ਯਾਨੀ ਇੱਕ ਹੀ ਚੱਕਿਆ ਹੈ ਜੀ, ਇੱਕ ਉਹੀ ਹੈ।
ਇੱਕ ਉਹ ਖੋਲੋ ਜਿਹਨੂੰ ਤੋਰਾ ਕਰਾਏ ਕੇ ਚੈੱਕ।
ਹਾਂ,
ਵੀਰੇ ਪਹਿਲੇ ਸੂਏ ਬੂਟੇ ਕਿੰਨਾ ਕੁ ਦੁੱਧ ਦਿੱਤਾ ਹੋਇਆ?
ਪਹਿਲੇ ਸੂਏ ਨੇ ਬਈ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੈਗਾ। ਠੰਡੀ ਮਿੱਠੀ ਜਿੰਨੀ ਮਰਜ਼ੀ ਕਿ ਤੂੰ ਐ ਕਿਉਂ ਬੈਠਾ ਰਹਿ, ਥਣ ਥੁਣ ਦੀ ਕੁਆਲਿਟੀ ਦਿਖਾ, ਥਣ ਥੁਣ ਦੇਖ।
ਓਕੇ ਜੀ। ਆਹ ਦੇਖ, ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ।
ਹਾਂ ਹਾਂ, ਐ ਨਹੀਂ ਵੀ ਕੋਈ ਉਹ ਕਰ ਜੂਗਾ,
ਹੂੰ, ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਬਾਕੀ ਦਾ ਗੁੱਲੇ ਵਾਲਾ ਥਣ ਲੱਗਿਆ।
ਕਿਵੇਂ ਮਰਜ਼ੀ ਬੈਠਾ ਰਹੇ, ਮੈਂ ਵਾਲਾ ਥਾਂ ਐ ਨਹੀਂ ਕੋਈ ਉਹ।
ਕਿੰਨੇ ਕੁ ਦਿਨ ਕੱਟ ਜੂ ਬਾਈ ਬੂਟੇ?
ਦਿਨ ਇਹ ਬਈ ਦੋ ਚਾਰ ਲੈ ਸਕਦੀ ਹੈਗੀ ਆਪ, ਜਾਣੀ ਕਿ ਊਂ ਦਿਨ ਪੂਰੇ ਹੈਗੇ, ਪਰ ਉਹ ਲੈ ਜੂ।
ਹੂੰ, ਐਲਕੀ ਦੁੱਧ ਫਿਰ ਕਿੰਨਾ ਕਹਿ ਕੇ ਦੇ ਦਾਂਗੇ?
ਮੇਰੇ ਹਿਸਾਬ ਨਾਲ ਤਾਂ ਵੀਹ ਕਿਲੋ ਦੇਣਾ ਚਾਹੀਦਾ, ਜਿਹੜੇ ਹਿਸਾਬ ਨਾਲ ਹਵਾਨਾ ਇਹਦਾ, ਸਮੀ ਵੀ ਹੈਗੀ।
ਲਿਆਓ, ਦੇਊਗੀ ਵੀਰੇ, ਦੇਊ। ਬਾਕੀ ਦੀ ਗੱਲ ਯਾਰ ਵੱਡੀ ਆ ਗਈ, ਛੋਟੀ ਮੰਨ ਕੇ ਤਾਂ ਕੋਈ ਫੋਨ ਹੀ ਨਾ ਲਾਵੇ ਹਨਾ।
ਹੂੰ
ਵੱਡੇ ਸਾਈਜ਼ ਦੀ ਆ ਗਈ, ਵੱਡੇ ਲੇਵੇ ਵਾਲੀ ਆ ਗਈ, ਕੋਈ ਐ ਨਹੀਂ ਗੱਲ ਹੈਗੀ। ਆਰਡਰ ਆਰਡਰ ਪੂਰਾ ਚੰਗਾ। ਆਹ ਦੇਖੋ ਫੇਸ ਦੀ ਕੁਆਲਿਟੀ ਵੀ ਕਰਾਵਾਂ ਚੈੱਕ, ਇੱਕ ਨੰਬਰ ਆ। ਲੈ ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ, ਵੱਡੀਆਂ ਜਰਸੀਆਂ ਚ ਆ ਗਈ। ਕਰੋ ਜੀ ਚੈੱਕ ਕੁਆਲਿਟੀ। ਫਿਰ ਲੇਵਾ ਤਾਂ ਗਾਂਹ ਤੇ ਕਰ ਲਈ ਫਿਰਦੀ ਹੈ ਨਾ।
ਹਾਂ ਹਾਂ, ਲੇਵੇ ਦੇ ਤਾਂ ਐ ਮੰਨ ਕੇ ਡਿੱਕੇ ਕੱਢ ਦੂ ਜਿੰਦੇ ਨੂੰ, ਮੰਨ ਕੇ ਜਾਣੇ ਸੂਣਾਗਾ।
ਆਹ ਦੇਖੋ ਫੇਸ ਦੀ ਕੁਆਲਿਟੀ ਕਰੋ ਜੀ ਚੈੱਕ। ਹੂੰ,
ਆਪਾਂ ਵੀਹ ਕਹਿੰਦੇ ਖਾਣੀ, ਦੁੱਧ ਇਹ ਵੱਧ ਵੀ ਦੇ ਸਕਦੇ ਮੇਰੇ ਹਿਸਾਬ ਨਾਲ।
ਬਾਕੀ ਬਦਾਮੀ ਕਲਰ ਚ ਆ ਗਈ ਹਨਾ,
ਹਾਂ ਹਾਂ, ਇੱਕ ਇਹ ਕਿਹੜਾ ਹਿਮਾਚਲ ਵਾਲੀ, ਪੰਜਾਬ ਵਾਲੀ ਘਰੋਂ ਲੈਤੀ ਆਪਣੀ।
ਨਹੀਂ ਦਿਸੀ ਜਾਂਦੀ ਆ ਵੀਰੇ। ਬਾਕੀ ਦੇ ਯਾਰ ਜਿਹੜਾ ਬਾਡੀ ਸਕੋਰ ਆ ਬਹੁਤ ਚੰਗਾ ਹਨਾ, ਐ ਨਹੀਂ ਗੱਲ ਹੈਗੀ ਵੀ ਟੁੱਟੀ ਮਰੀ ਜੀ ਹੋਵੇ।
ਹਾਂ ਹਾਂ ਹਾਂ,
ਤੇ ਥਣ ਵੀ ਗਿੱਠ ਗਿੱਠ ਪੈਂਦੀ ਆ ਚਾਰ ਸਪੇਰੇ ਤੋਂ ਨੇੜੇ ਤੋਂ ਕੈਮਰਾ ਲਾ ਕੇ ਦਿਖਾ ਦਿਆਂਗੇ ਆਪਾਂ। ਆਹ ਦੇਖੋ ਜੀ, ਬਾਕੀ ਤੇ ਗੱਲ ਯਾਰ ਸੀਲ ਬਹੁਤ ਆ ਹਨਾ, ਫਾੜੀ ਵਾਲਾ ਆਰਡਰ ਆ,
ਬਾਹਲੀ ਬਾਹਲੀ ਮੂਹਰੋਂ ਵੀ ਉਨੀ ਬਿੱਥੀ ਤੇ ਮਗਰੋਂ ਵੀ।
ਮਗਰੋਂ ਵੀ ਓਕੇ ਚੰਗੀਆਂ ਜਾ ਗਈ।
ਹੂੰ ਹਾਂ ਹਾਂ ਹਾਂ,
ਤੇ ਵੀਰੇ ਬੂਟੇ ਕੀ ਰੇਟ ਆ ਗਿਆ ਇਹਦਾ?
ਆਪਾਂ ਬਸ ਝੜੀ ਦਾ ਕਰਕੇ ਲੈਣ ਦੇਣ ਹੀ ਕਰਨਾ ਕੰਮ, ਪਝੱਤਰ ਹਜ਼ਾਰ ਰੁਪਏ ਦੇ ਦੇਵਾਂਗੇ।
ਵਾਦਾ ਕਿੰਨੇ ਦੇ?
ਉਹੀ ਬੰਦਾ ਫੋਨ ਲਾਵੇ ਜਿਹੜੇ ਨੇ ਬਸ ਪੈਸੇ ਲਾਉਣੇ, ਇਹਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋਊਗਾ।
ਕਿੰਨੇ?
ਪਝੱਤਰ ਹਜ਼ਾਰ ਦੀ।
ਜਮਾ ਜਾਇਜ਼ ਮੁੱਲ ਆ ਬਾਈ ਦਾ, ਵੱਡੀਆਂ ਬੜਾ ਜਾਇਜ਼
ਹਾਂ, ਬਾਅਦ ਝੜੀ ਦਾ ਕਰਕੇ ਹੀ ਆ, ਤੂੰ ਮੰਨ ਕੇ ਚੱਲ ਇਹ ਜੀ ਬੈੜ ਕੋਈ ਪਚਾਸੀ ਨੱਬੇ ਦੇ ਘੱਟ ਦਿੰਦਾ ਨਹੀਂ,
ਨਹੀਂ ਦਿੰਦਾ। ਪਝੱਤਰ ਹਜ਼ਾਰ ਚ ਤੁਹਾਡਾ ਥੋੜਾ ਬਹੁਤਾ ਬਸ ਛੋਟ ਛੱਪੇ ਵਾਲਾ ਮਾਨਦਾਨ ਹੋ
ਮਾਣ ਹੋਊਗਾ। ਹਾਂ, ਬੰਦਾ ਉਹੀ ਫੋਨ ਲਾਵੇ ਜਿਹੜਾ ਮੁੜ ਕੇ ਐਂ ਕਹੀ ਜਾਵੇ ਸੱਠ ਲੈ ਲੈ, ਬਾਹਠ ਲੈ ਲੈ, ਉਹਨੂੰ ਆਪਾਂ ਫੋਨ ਹੀ ਨਾ ਲਾਵੇ ਆਪਾਂ ਨੂੰ।
ਨਹੀਂ, ਫਿਰ ਰੇਟ ਹੀ ਜਦੋਂ ਦਸ ਹਜ਼ਾਰ ਚੱਕਦਾ ਪਹਿਲਾਂ ਹੀ ਹਨਾ।
ਹਾਂ ਹਾਂ,
ਓਕੇ ਜੀ, ਤੇ ਨੰਬਰ ਬਾਈ ਫੇਰ ਬੋਲ ਦੇ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ।
ਛਿਆਨਵੇਂ ਤਿੰਨ ਤਰਾਨਵੇਂ, ਪਿੰਡ ਸੰਧੂ ਵੱਡੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਤੇ ਬਾਕੀ ਜਰੂਰ ਬਾਈ ਨਾਲ ਕਰਿਓ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।